ਆਏ, ਉਹਨਾਂ ਦਾ ਵੀ ਧੰਨਵਾਦ। ਰਿਸ਼ਪਾਲ ਸਿੰਘ ਹੁਣੀ ਬੈਠੇ, ਉਹਨਾਂ ਦਾ ਧੰਨਵਾਦ। ਭਾਈ ਬਲਵਿੰਦਰ ਸਿੰਘ ਹੁਣੀ ਬੈਠੇ, ਸਾਰਿਆਂ ਦਾ ਧੰਨਵਾਦ। ਅਰਮਾਨ ਸਿੰਘ ਮਾਨ ਹੁਣੀ ਵਾਪਸ ਆ ਗਏ ਹੈ, ਉਹਨਾਂ ਦਾ ਧੰਨਵਾਦ। ਉਹਨਾਂ ਨੂੰ ਬੁਲਾਇਆ ਸੀ ਕਿਉਂਕਿ ਪਰਿਵਾਰ ਨੂੰ ਸਨਮਾਨ ਕਰਨਾ। ਮੈਂ ਜਿੱਥੇ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਦਾ, ਉੱਥੇ ਰੱਬ ਵਰਗੀਆਂ ਸੰਗਤਾਂ ਦਾ ਧੰਨਵਾਦ ਕਰਦਾ ਤੇ ਮੇਰੇ ਵੀਰਾਂ ਦਾ, ਵੱਡਿਆਂ ਦਾ, ਛੋਟਿਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਮੇਰੀ ਵੱਡੀ ਭੈਣ, ਸਾਰੇ ਮਾਤਾ ਕਹਿੰਦੇ ਆ, ਪਰ ਮੇਰੀ ਭੈਣ ਹੈ। ਇਹ ਭੈਣ ਦਾ ਕੋਈ ਵੀ ਦੁੱਖ ਸੁੱਖ ਉਹ ਸਾਡਾ ਆਪਣਾ ਆ। ਇਹ ਭੈਣ ਜਜ਼ਬਾਤੀ ਹੋ ਜਾਂਦੀ ਹੈ, ਹੋਣਾ ਸੁਭਾਵਿਕ ਆ, ਪਰ ਭੈਣੇ ਗਿਣ ਗਿਣ ਕੇ ਬਦਲੇ ਲੈਣੇ। ਬਸ ਅਸੀਂ ਇੱਕ ਵਾਰੀ ਵੀ ਡਰਨਾ ਨਹੀਂ ਹੈ, ਝੁਕਣਾ ਨਹੀਂ ਹੈ। ਤੇ ਕੁਝ ਲੋਕ ਜਿਹੜੇ ਸੋਸ਼ਲ ਮੀਡੀਆ ਤੇ ਜ਼ਿੰਦਗੀ ਜਿਉਂਦੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਪਿਛਲੇ ਸਾਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਖੜੇ ਸਾਂ, ਹਜੇ ਅਸੀਂ ਵੀ ਹਨੇਰੇ ਵਿੱਚ ਸੀ, ਸਾਨੂੰ ਵੀ ਪੂਰਾ ਪਤਾ ਨਹੀਂ ਸੀ। ਅੱਜ ਜਿਹੜੇ ਕਹਿੰਦੇ ਨੇ ਕਿ ਸਾਡਾ ਮਾਝੇ ਦਾ ਮੁੰਡਾ ਜਰਨੈਲ ਹੈ, ਤੁਹਾਡੇ ਮਾਝੇ ਦੇ ਮੁੰਡੇ ਜਰਨੈਲ ਦੀ ਕਰਤੂਤ ਚਲਾਨ ਵਿੱਚ ਪੇਸ਼ ਹੋ ਚੁੱਕੀ ਹੈ। ਤੇ ਜਿਹੜੇ ਅੱਖਾਂ ਤੇ ਨੀਵੀਂ ਕਰਕੇ ਪੱਗ ਬੰਨਣ ਵਾਲੇ ਐਡਵੋਕੇਟ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਝੂਠ ਨਾ ਬੋਲੋ। ਆਓ ਫਰੀਦਕੋਟ ਦੀ ਅਦਾਲਤ 'ਚ ਮੈਂ ਚਲਾਨ ਦੀਆਂ ਕਾਪੀਆਂ ਤੁਹਾਨੂੰ ਲੈ ਕੇ ਦਿੰਨਾ, ਸੰਗਤ ਵਿੱਚੋਂ ਜਿਹਨੂੰ ਹੋਣ ਜ਼ਰੂਰਤ ਹੋਵੇ ਉਹ ਦਿੰਨਾ। ਉਹਦੇ ਵਿੱਚ ਕੀ ਹੈ? ਜੋ ਗੁਰਪ੍ਰੀਤ ਨੇ ਸੱਚ ਬੋਲਿਆ ਸੀ ਉਹ ਸਾਰਾ ਸੱਚ ਹੈ। ਉਹ ਖਾਲਸਾ ਜੀ, ਅਸੀਂ ਕੌਣ ਸੀ? ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਕਰਕੇ ਜਾਣ। ਤੇ ਟਿੰਡਰੈਪ ਮੈਨੂੰ ਕਹਿੰਦਿਆਂ ਨੂੰ ਸ਼ਰਮ ਆਉਂਦੀ ਆ, ਮੇਰੀਆਂ ਬੱਚੀਆਂ ਬੈਠੀਆਂ ਨੇ। ਕਿੰਨਾ ਜਲੂਸ, ਇਹ ਸਾਰਾ ਜਲੂਸ, ਇਹ ਸਾਰੀ ਗੰਦਗੀ ਗੁਰਪ੍ਰੀਤ ਸਿੰਘ ਹਰੀਨੌ ਨੂੰ ਪਤਾ ਸੀ। ਗੁਰਪ੍ਰੀਤ ਸਿੰਘ ਹਰੀਨੌ ਦੇ ਕੋਲ ਬਹੁਤ ਕੁਝ ਸੀ ਤੇ ਉਹ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਵਾਰਸ ਪੰਜਾਬ ਜਥੇਬੰਦੀ ਨੂੰ ਕੈਪਚਰ ਕੀਤਾ, ਉਹ ਚੁਰਾਹੇ ਵਿੱਚ ਭਾਂਡਾ ਭੰਨਣ ਵਾਲਾ ਸੀ। ਭੈਣ ਚਰਨਜੀਤ ਕੌਰ ਨਾਲ ਗੁਰਮਤਾ ਹੋ ਗਿਆ ਸੀ, ਬਾਕੀਆਂ ਨਾਲ ਹੋ ਗਿਆ ਸੀ। ਐਡਵੋਕੇਟ ਸਿਮਰਜੀਤ ਸਿੰਘ ਤੇ ਸਾਰੀ ਟੀਮ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਕੇ ਕਹਿਣ ਵਾਲੇ ਸੀ ਕਿ ਅਸੀਂ ਇਹ ਜਾਅਲੀ ਨੂੰ ਪ੍ਰਧਾਨ ਨਹੀਂ ਮੰਨਦੇ, ਕਿਉਂਕਿ ਉਹ ਦੀਪ ਸਿੱਧੂ ਦਾ ਬਣਾਇਆ ਹੋਇਆ ਖਜ਼ਾਨਚੀ ਸੀ। ਇੱਕ ਗੱਲ ਇਹ ਡਰ ਸੀ। ਦੂਜੀ ਗੱਲ, ਹਜੇ ਬਹੁਤ ਕੁਝ ਪ੍ਰਸ਼ਾਸਨ, ਮੈਂ ਬੀਬੀ ਪ੍ਰਗਿਆ ਜੈਨ ਐਸਐਸਪੀ, ਉਹਨੂੰ ਵੀ ਮੈਂ ਛੋਟੀ ਭੈਣ ਕਹਿੰਦਾ, ਮੈਨੂੰ ਕੋਈ ਜੋ ਮਰਜ਼ੀ ਕਹਿੰਦਾ ਰਹੇ, ਮੈਂ ਉਸ ਬੇਟੀ ਦਾ ਧੰਨਵਾਦ ਕਰਨਾ ਚਾਹੁੰਦਾ ਜਿਹਨੇ ਬਾ ਕਮਾਲ ਤਰੀਕੇ ਦੇ ਨਾਲ, ਬਾ ਕਮਾਲ ਤਰੀਕੇ ਦੇ ਨਾਲ ਕੱਲੀ ਕੱਲੀ ਸੀਸੀਟੀਵੀ ਫੁਟੇਜ, ਅੱਜ ਸਹਿਣੇ 'ਚ ਧਰਨਾ ਲੱਗਾ ਨਾ, ਉਸੇ ਸਹਿਣੇ ਤੋਂ ਚੱਲ ਕੇ ਆਏ ਸੀ ਉਹ ਨਕਾਬਪੋਸ਼। ਉਹਨਾਂ ਨੂੰ ਕੱਲੀ ਕੱਲੀ ਚੀਜ਼ ਨੂੰ ਫਾਈਲ ਤੇ ਲੈ ਕੇ ਆਂਦਾ। ਐਡੀ ਮੋਟੀ ਫਾਈਲ ਹੈ, ਤੁਸੀਂ ਕਹਿੰਦੇ ਚਲਾਨ 'ਚ ਕੁਛ ਨਹੀਂ। ਉਹ ਐਡਵੋਕੇਟ ਸਾਹਿਬ, ਮੇਰਾ ਵੀ ਤੁਸੀਂ ਕੇਸ ਲੜਦੇ ਰਹੇ ਹੋ ਤੇ ਇੱਕ ਲੜਦੇ ਹੋ। ਮੈਂ ਤੁਹਾਨੂੰ ਕਹਿਣਾ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਿਹਦੀ ਰਿਸਟ ਨਹੀਂ ਪੈਂਦੀ ਉਹਦਾ ਚਲਾਨ ਪੇਸ਼ ਨਹੀਂ ਕੀਤਾ ਜਾਂਦਾ। ਹਜੇ ਉਸ ਲਗਾੜੇ ਦੀ ਰਿਸਟ ਪਾਉਣ ਵਾਲੀ ਰਹਿੰਦੀ ਹੈ। ਜਿੱਦਣ ਪੈ ਗਈ, ਤੁਹਾਨੂੰ ਚੱਪਣੀ 'ਚ ਨੱਕ ਡੋਬ ਕੇ ਮਰਨ ਨੂੰ ਥਾਂ ਨਹੀਂ ਲੱਭਣਾ। ਤੇ ਜਿਹੜੇ ਲੋਕ ਮੈਨੂੰ ਕਹਿੰਦੇ ਸੀ ਖੋਸਾ ਗੱਪਾਂ ਮਾਰਦਾ, ਜੇਲ੍ਹ ਚੋਂ ਬੈਠਾ ਬੰਦਾ ਕਿਵੇਂ ਮਰਵਾਉਂਦਾ, ਦੋ ਮੋਬਾਈਲ ਫੋਨ, ਦੋ ਮੋਬਾਈਲ ਫੋਨ ਜਿਨ੍ਹਾਂ ਦੇ ਨੰਬਰ ਤੇ ਜਿਹੜੇ ਤੁਹਾਡੇ ਲੋਕਾਂ ਨੇ ਫਿਰੋਜ਼ਪੁਰ ਵਿੱਚ ਕੰਮ ਕਰਦੇ ਝੁੱਗੀ ਝੌਂਪੜੀ ਵਾਲਿਆਂ ਦੇ ਆਧਾਰ ਕਾਰਡ ਤੇ ਲਏ ਸੀ, ਉਹ ਪ੍ਰਸ਼ਾਸਨ ਨੇ ਆਇਡੈਂਟੀਫਾਈ ਕਰ ਲਏ ਨੇ ਦੋ ਮੋਬਾਈਲ ਫੋਨ। ਹੁਣ ਮੋਬਾਈਲ ਫੋਨ ਦੀਆਂ ਸਿੰਮਾਂ ਜਿਹੜੀਆਂ ਆਇਡੈਂਟੀਫਾਈ ਹੋ ਗਈਆਂ, ਤੇ ਫਿਰ ਮੋਬਾਈਲ ਫੋਨ ਤਰਸੇਮ ਸਿਆਂ ਕਾਹਦੇ ਵਾਸਤੇ ਰੱਖੇ ਸੀ? ਤੂੰ ਕਹਿੰਦਾ AI।
ਇਹ AI through ਹੀ ਬਣਿਆ ਵਾ, ਕੋਈ ਇਹ 'ਚ ਸੱਚਾਈ ਨਹੀਂ।
ਇਹ AI ਨਹੀਂ, ਇਹ ਸੱਚੀ ਮੁੱਚੀ AI ਹੈ। ਤੂੰ ਸਾਲ ਹੋ ਗਿਆ ਤੁਹਾਨੂੰ, ਤੁਹਾਡੇ ਟੱਬਰ ਦਾ ਕੋਈ ਜੀ ਸ੍ਰੀ ਅਕਾਲ ਤਖਤ ਸਾਹਿਬ ਤੇ ਕਹਿਣ ਨਹੀਂ ਆਇਆ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਫੇਰ ਖੜ ਕੇ ਕਹਿੰਦੇ ਆ ਵੀ ਕਹੋ, ਸਾਡਾ ਮੁੰਡਾ ਮੋਬਾਈਲ ਨਹੀਂ ਸੀ ਚਲਾਉਂਦਾ। ਹੁਣ ਤਾਂ ਆਪਣੀ ਪੁਲਿਸ ਦੀ ਫਾਈਲ ਦੇ ਉੱਤੇ ਆ ਗਿਆ ਕਿ ਦੋ ਮੋਬਾਈਲ ਚੱਲਦੇ ਸੀ ਜੇਲ੍ਹ 'ਚ। ਹੋ ਗਿਆ, ਪਤਾ ਲੱਗ ਗਿਆ। ਇੱਕ ਗੱਲ ਅੱਜ ਫੇਰ ਕਹਿ ਕੇ ਚੱਲਿਆ ਵਾਂ, ਤਰਸੇਮ ਸਿਆਂ, ਕਹਿ ਮੇਰੇ ਮੁੰਡੇ ਦੀ ਅਰਸ਼ ਡਾਲੇ ਨਾਲ ਗੱਲ ਨਹੀਂ ਹੋਈ ਕਦੇ।
ਪਿੱਛੇ ਵਾਲਾ ਡੋਰ ਕਹਿੰਦੇ ਭੰਨ ਨਿਕਲੀ, ਤੇਰੇ ਯਾਰ ਦੇ ਫਲੈਟ ਵਿੱਚੋਂ ਗੰਨ ਨਿਕਲੀ।
ਇਹ ਵੀ ਪੁਲਿਸ ਦੀ ਫਾਈਲ ਤੇ ਪਈ ਆ, ਇਹ ਵੀ ਪੁਲਿਸ ਦੀ ਫਾਈਲ ਤੇ ਪਈ ਆ। ਫੇਰ ਕਈ ਕਹਿੰਦੇ ਆ ਗੈਂਗਸਟਰਾਂ ਨੂੰ, ਉਹ ਮਰਨਾ ਤੇ ਅੱਜ ਵੀ ਆ, ਕੱਲ੍ਹ ਵੀ ਆ। ਮੈਂ ਉਹ ਗੈਂਗਸਟਰ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਪੰਜਾਬ ਦੇ ਪੁੱਤ ਕਿਉਂ ਮਾਰਦੇ ਹੋ? ਸਿਰਫ 19,000 ਰੁਪਈਏ 'ਚ ਮਾਸਟਰ ਜੀ ਕਹਿ ਕੇ ਗਏ ਨੇ ਗੱਲ। ਇਹ ਗੱਲ ਛੋਟੀ ਨਹੀਂ ਹੈ। ਆ ਮੇਰੇ ਸਤਿਕਾਰਯੋਗ ਭੈਣ ਜੀ ਬੈਠੇ ਨੇ, ਦੋ ਕਪਲ, ਦੋ ਕਪਲ ਜੋੜਾ ਭਾਵ, ਉਹ ਇੰਗਲੈਂਡ 'ਚ ਬੈਠੇ ਨੇ, ਉਹ ਕੈਟ ਨੇ, ਉਹਨਾਂ ਨੇ ਤਾਰੇ ਦੀ ਵੀ ਪਿੱਠ 'ਚ ਛੁਰਾ ਮਾਰਿਆ। ਹੁਣ ਝੂਠੀ ਮੁੱਠੀ ਦੇ ਉਹ ਭਰਾ ਬਣਾਈ ਫਿਰਦੇ ਨੇ, ਭਿਉਰੇ ਦੀ ਪਿੱਠ ਵਿੱਚ ਵੀ ਛੁਰਾ ਮਾਰਿਆ। ਅੱਜ ਕੈਟਾਂ ਤੋਂ ਬਚਣ ਦੀ ਲੋੜ ਹੈ, ਕੈਟਾਂ ਤੋਂ। ਉਹ ਤਾਰਾ ਜੀ ਦਾ ਪੇਜ ਵੀ ਚਲਾਉਂਦੇ ਨੇ ਤੇ ਗਲਤ ਬਿਆਨੀਆਂ ਵੀ ਕਰਦੇ ਨੇ। ਇਦਾਂ ਗੱਲ ਨਹੀਂ ਜੇ ਬਣਨੀ। ਸੱਚ, ਤੁਹਾਨੂੰ ਸੱਚ ਦੇ ਮੂਹਰੇ ਖੜਨਾ ਪੈਣਾ ਆ। ਕੋਈ ਮਹਾਰਾਜ ਕਹਿੰਦੇ ਚੰਗਾ ਨਾਉ ਰਖਾਇ ਕੈ। ਆ ਜਿਹੜੇ ਕਹਿੰਦੇ ਨਾ ਉਹਨਾਂ ਬੰਦੇ ਬਹੁਤ ਆ, 4 ਲੱਖ ਬੰਦਾ ਆ। ਗੁਰੂ ਸਾਹਿਬ ਤੁਹਾਡੇ ਕੀ ਕਹਿੰਦੇ ਆ? ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇ, ਜੇ ਤਿਸ ਨਜ਼ਰ ਨਾ ਆਵਈ। ਇਹ ਗੱਲ ਨੋਟ ਕਰਿਓ, ਜੇ ਤਿਸ ਨਜ਼ਰ ਨਾ ਆਵਈ ਤਾਂ ਵਾਤ ਨਾ ਪੁੱਛੇ ਕੇ।
ਕੋਈ ਬਾਤ ਨਹੀਂ ਪੁੱਛਦਾ ਹੁੰਦਾ। ਚੰਗਾ ਨਾਂ ਬੜੇ ਬੜੇ ਇੱਥੇ ਲਿਖਾ ਲੈਂਦੇ ਨੇ। ਆਪਣੇ ਰਾਜ ਵਿੱਚ ਸਿਕੰਦਰ ਵੀ ਬਹੁਤ ਮਹਾਨ ਹੋਇਆ, ਹਿਟਲਰ ਵੀ ਮਹਾਨ ਹੋਇਆ, ਇੰਦਰਾ ਗਾਂਧੀ ਵੀ ਮਹਾਨ ਹੋਈ ਆ, ਮੱਸਾ ਰੰਗੜ ਦੀ ਵੀ ਸਲਤਨਤ ਹੋਈ ਆ, ਜ਼ਕਰੀਆ ਖਾਨ ਦੀ ਵੀ ਸਲਤਨਤ ਹੋਈ ਆ। ਮਹਾਨ ਸੀ ਉਹ ਆਪਣੀ ਕੌਮ ਵਿੱਚ, ਪਰੰਤੂ ਪਛਾਣਿਆ ਤਾਂ ਕਿਸੇ ਨੇ ਨਹੀਂ ਨਾ। ਇਹ ਡੋਗਰਿਆਂ ਦੀ ਔਲਾਦ, ਇਹ ਕੈਟ, ਇਹ ਗਦਾਰ, ਇਹ ਸਿੱਖੀ ਭੇਖ ਵਿੱਚ ਛੁਪੇ ਹੋਏ ਬਹਿਰੂਪੀਆਂ ਨੇ ਅੱਜ ਸਾਡਾ ਨੌਜਵਾਨ ਗੁਰਪ੍ਰੀਤ ਸਿੰਘ ਗੋਲੀਆਂ ਮਾਰ ਕੇ ਭੁੰਨਿਆ ਤੇ ਇਹ ਸਮਝਦੇ ਹੋਣਗੇ ਵੀ ਇੱਥੇ ਕੋਈ ਗੱਲ ਕਰਨ ਵਾਲਾ ਨਹੀਂ ਬਚੂਗਾ। ਨਾ, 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 ਕਰਾਂਗੇ ਗੱਲ, ਬੁਰੇ ਦੇ ਘਰ ਤੱਕ ਜਾਵਾਂਗੇ, ਹਰ ਉਹ ਲੜਾਈ ਲੜਾਂਗੇ ਜਿਹੜੀ ਸਾਨੂੰ ਲੜਨੀ ਪਈ। ਜੇ ਆਖਰਕਾਰ ਨਾ ਠੀਕ ਹੋਇਆ, 52 53 ਸਾਲ ਦੇ ਹੈਗੇ ਆ, ਹੋਰ ਜੀਣ ਦੀ ਆਸ ਨਹੀਂ, ਜਾਂ ਮਰਾਂਗੇ ਜਾਂ ਮਾਰਾਂਗੇ। ਅਸੀਂ ਹੋਰ ਕਿਸੇ ਘਰ ਦਾ ਦੀਵਾ ਬੁਝਣ ਨਹੀਂ ਦੇਣਾ। ਔਰ ਮੈਂ ਕੁਝ ਲੋਕ ਹੋਰ, ਸਾਡੇ ਸੰਦੀਪ ਸਿੰਘ ਸਨੀ ਦਾ ਬਹੁਤ ਸਤਿਕਾਰ ਹੈ, ਪਰ ਜਿਹੜੇ ਲੋਕ ਉਹਦੇ ਭਾਈ ਭਰਾ ਜਿਹੜੇ ਕਾਤਲਾਂ ਨਾਲ ਬੈਠੇ ਨੇ, ਅਸੀਂ ਸੰਦੀਪ ਸਿੰਘ ਦੀ ਕੁਰਬਾਨੀ ਕਰਕੇ ਸ਼ਰਮ ਕਰਦੇ ਹਾਂ, ਸਾਡਾ ਮੂੰਹ ਨਾ ਖੁਲ੍ਹਾਓ। ਜੇ ਇਲੈਕਸ਼ਨ ਨਾਲ ਤਬਦੀਲੀ ਆਉਣੀ ਹੁੰਦੀ, ਉਹ ਵੀ 1 ਸਾਲ ਦੀ ਇਲੈਕਸ਼ਨ, 92 94 ਐਮਐਲਏ ਕੱਖ ਨਹੀਂ ਕਰ ਸਕੇ, ਤੁਹਾਡੇ ਵਾਲਾ ਇੱਕ ਕੀ ਕਰ ਦੂਗਾ? ਪਰ ਅਸੀਂ ਹਜੇ ਹੋਰ ਇਦੂੰ ਵੱਧ ਕੁਝ ਕਹਿਣਾ ਨਹੀਂ ਚਾਹੁੰਦੇ। ਅਸੀਂ ਰੁਪਈਆ ਸਿੱਟ ਕੇ ਲੜਾਈ ਲੜਨ ਵਾਲੇ ਲੋਕ ਹਾਂ, ਸਾਨੂੰ ਕਿਸੇ ਤੋਂ ਕੋਈ ਡਰ ਨਹੀਂ। ਜੇ ਕਿਸੇ ਨੇ ਸਾਡੇ
ये बड़ी अच्छी बात कही आप।